ਦੁਨੀਆਂ 'ਚ ਜਿੰਨਾ ਮਰਜ਼ੀ ਕੋਈ ਸਿਆਣਾ ਹੋਵੇ ਉਹਦੇ ਵਿਚਾਰਾਂ ਨੂੰ ਕਦੀ ਸਾਰੇ ਲੋਕ ਸਹਿਮਤ ਨਹੀਂ। ਯੱਕੇ ਤੇ ਮਿੱਤਰ ਲੱਭ ਕੇ ਸੰਗਤ ਕਰਨੀ ਪੈਂਦੀ ਸੀ ਹੁਣ ਤਾਂ ਹਰ ਬੱਚੇ ਦੀ ਜੇਬ ਦੇ ਵਿੱਚ ਫੋਨ ਪਿਆ ਉਹ ਜੋ ਮਰਜ਼ੀ ਵੇਖੇ ਜੋ ਮਰਜ਼ੀ ਕਰੇ। ਜੇ ਸੰਜਮ ਚਾਜਿਆਗਾ ਨਾ ਤੇ ਚੇਤੇ ਰੱਖੀ ਸਾਰਾ ਤੂੰ ਦਰਿਆ ਦੀ ਤਰ੍ਹਾਂ ਵਹਿ ਜਾ। 25 30 ਸਾਲ ਪੜ ਕੇ ਇੰਨੀ ਵੱਡੀ ਡਿਗਰੀ ਲਈ ਤੇ ਤੁਹਾਨੂੰ 8000 ਦੀ ਨੌਕਰੀ ਨਾ ਮਿਲੇ ਤਾਂ ਬੰਦਾ ਕਰੀ ਕਰੀ। ਚਾਏਗਾ ਨਾ ਬਾਹਰ ਅਸੀਂ ਫਿਰ ਦੋਸ਼ ਕਰਨੇ ਜੇ ਬੱਚੇ ਨੌਜਵਾਨ ਬਾਹਰ ਚਲੇ ਜਾ ਰਹੇ ਹਾਲਾਂਕਿ ਇਹ ਵੀ ਜਾਣਦੇ ਆ ਸਾਰਾ ਉਹਨਾਂ ਨੂੰ ਕਿਸੇ ਨੇ ਘਰ ਨਹੀਂ ਬਣਾ ਦੇਣਾ ਉਹ ਦਿਹਾੜੀਆਂ ਕਰ ਰਹੇ ਆ ਕੋਈ ਬੱਚਾ ਪੈਟਰੋਲ ਪੰਪ ਤੇ ਕੰਮ ਕਰ ਰਿਹਾ ਕੋਈ ਸਟੋਰ ਤੇ ਕੰਮ ਕਰ ਰਿਹਾ ਹਾਲਾਂਕਿ ਚੰਗੇ ਚੰਗੇ ਘਰਾਂ ਦੇ ਬੱਚੇ ਜੇ ਕੋਈ ਸਹੂਲਤ ਕਰਕੇ ਚਲੇ ਗਏ ਉਹ ਤਾਂ ਵਿਚਾਰੇ ਦੁਖ ਪਾਰੇ ਨੇ ਤੇ ਜਿੰਨੇ ਮੈਂਟਲੀ ਨਹੀਂ ਉਹ ਘਰ ਦੇ ਨਾਲ ਨਹੀਂ ਮਾਰਦੇ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੱਸਦਾ ਪਿਆ ਅੱਲਾ ਪੰਜਾਬ ਨਹੀਂ ਹੈਗਾ ਅਮਰੀਕਾ ਕੈਨੇਡਾ ਜਾਣਾ ਇੰਗਲੈਂਡ ਜਾਣਾ ਉੱਥੇ ਬਹੁਤ ਜ਼ਿਆਦਾ ਨਸ਼ਾ ਹੈ ਔਰਤ ਦੀ ਬੜੀ-ਬੜੀ ਥਾਂ ਔਰਤ ਦਾ ਸਨਮਾਨ ਚਾਹੀਦਾ ਤੇ ਬੰਦਾ ਕਿੱਡਾ ਬੇਈਮਾਨ ਹੈ ਜਿੰਨੀਆਂ ਗਾਲਾਂ ਕੱਢਦਾ ਔਰਤ ਨੂੰ ਘੜਦਾ ਜੇ ਮਾਂ ਭੈਣ ਕਿਸੇ ਦੀ ਜਾਂ ਧੀ ਨੂੰ ਅਪਸ਼ਬਦ ਬੋਲਦਾ ਉਹ ਔਰਤ ਨਹੀਂ ਜਦੋਂ ਸੈਂਕੜੇ ਹਜ਼ਾਰਾਂ ਲੋਕਾਂ ਦੀ ਭੀੜ ਕਿਸੇ ਦੀਆਂ ਗੱਲਾਂ ਸੁਣਨ ਲਈ ਕੰਟਿਆ ਬੰਦੀ ਬਿਨਾ ਹਿਲੇ ਡੁਲੇ ਬੈਠਣ ਨੂੰ ਤਿਆਰ ਹੋਵੇ ਤਾਂ ਬੋਲਣ ਵਾਲੇ ਵਿੱਚ ਵਾਕਈ ਕੁਝ ਕਾਸ ਗੱਲ ਹੋਵੇਗੀ ਅਸੀਂ ਗੱਲ ਕਰ ਰਹੇ ਆ ਮੰਨੇ ਪਰਮੰਨੇ ਕਥਾਵਾਚਕ ਭਾਈ ਸਾਹਿਬ ਗਿਆਨੀ ਪਿੰਦਰਪਾਲ ਸਿੰਘ ਜੀ ਹੋਰਾਂ ਦੀ ਭਾਈ ਸਾਹਿਬ ਹੋਰਾਂ ਨਾਲ ਗੱਲ ਕਰਨ ਬੈਠੀ ਆ ਤਾਂ ਸ਼ਾਇਦ ਲੰਮਾ ਸਮਾਂ ਬੀ ਜਾਵੇ ਪਰ ਗੱਲਾਂ ਦੇ ਸਵਾਲ ਨਹੀਂ ਮੁਕਣੇ ਭਾਈ ਸਾਹਿਬ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪੀਟੀਸੀ ਨੈਟਵਰਕ ਤੇ ਮੇਰਾ ਸਭ ਤੋਂ ਪਹਿਲੇ ਤੁਹਾਡੇ ਨਾਲ ਇੱਕ ਸਵਾਲ ਹੈ ਕਿ ਭਾਈ ਸਾਹਿਬ ਭਾਵੇਂ ਆਦਮੀ ਦੇਸ਼ ਵਿਦੇਸ਼ ਦੇ ਵਿੱਚ ਨਾਮ ਖਟ ਗਿਆ ਹੋਵੇ ਲੋਕ ਸਿਰ ਝੁਕਾ ਕੇ ਮਿਲਦੇ ਹਨ ਉਮਰ ਅਤੇ ਗਿਆਨ ਜਿੰਨਾ ਮਰਜ਼ੀ ਪ੍ਰਾਪਤ ਹੋ ਜਾਵੇ ਪਰ ਮਾਤਾ ਜੀ ਵਿਛੋੜਾ ਦੇ ਗਏ ਤਾਂ ਇੱਕ ਪੁੱਤਰ ਤੇ ਕਿੰਨਾ ਕਾਟਾ ਮਹਿਸੂਸ ਹੁੰਦਾ ਪਹਿਲਾਂ ਤਾਂ ਦਾਸ ਵੱਲੋਂ ਆਪ ਜੀ ਦੇ ਸਮੁੱਚੇ ਨੈਟਵਰਕ ਨੂੰ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਮੈਂ ਕੱਲ ਵੀ ਬੇਨਤੀ ਕੀਤੀ ਗਿਆਨ ਉਮਰ ਸਦਕਾਰ ਪਹੁੰਚਣੀਆਂ ਗੱਲਾਂ ਅਸੀਂ ਇਨਸਾਨ ਜਿਹੜੇ ਆ ਸਾਡੀ ਜ਼ਿੰਦਗੀ ਦੀ ਸ਼ੁਰੂਆਤ ਪ੍ਰਮਾਤਮਾ ਨੇ ਮਾਂ ਤੋਂ ਕੀਤੀ ਅਸੀਂ ਤੁਸੀਂ ਜਦੋਂ ਪਹਿਲਾ ਸਾਹ ਲਿਆ ਉਹ ਸਾਹ ਦੀ ਸ਼ੁਰੂਆਤ ਮਾਂ ਦੇ ਸਾਹ ਰਾਹੀਂ ਹੋਈ ਸਾਡੇ ਅੰਦਰ ਖੂਨ ਦਾ ਜਿਹੜਾ ਸੰਚਾਰ ਹੋਇਆ ਇਨਸਾਨ ਦੇ ਅੰਦਰ ਉਹ ਮਾਂ ਰਾਹੀਂ ਹੋਇਆ ਜੋ ਸਾਡੀ ਮਾਂ ਹਰ ਹਿਊਮਨ ਬੀਿੰਗ ਜੋ ਆਪਣੇ ਬੱਚੇ ਨੂੰ ਗਰਭ ਚ ਰੱਖ ਕੇ ਜੋ ਖਿਆਲ ਦਿੰਦੀ ਏ ਉਹ ਬੱਚੇ ਦੇ ਜਨਮ ਤੋਂ ਬਾਅਦ ਅਸਰ ਕਰਦੇ। ਮਾਂ ਇੱਕ ਪਰਮਾਤਮਾ ਦੀ ਦਿੱਤੀ ਹੋਈ ਉਹ ਦਾਤ ਹੈ ਕਿ ਜਿਸ ਦਾ ਵਿਛੋੜਾ ਪ੍ਰਾਣੀ ਵਾਸਤੇ ਅਸਹਿ ਹੁੰਦਾ ਹੈ। ਭਾਵੇਂ ਸਾਡੇ ਮਾਤਾ ਜੀ ਪਰਮੇਸ਼ਵਰ ਦੀ ਕਿਰਪਾ ਨਾਲ 80+ ਉਹਨਾਂ ਦੀ ਉਮਰ ਸੀ। ਉਹਨਾਂ ਨੇ ਬਹੁਤ ਮਿਹਨਤ ਕੀਤੀ। ਪਰ ਇਨਸਾਨ ਹੋਣ ਦੇ ਨਾਤੇ ਮਹਿਸੂਸ ਤੇ ਜ਼ਰੂਰ ਹੁੰਦਾ। ਪਰ ਸਾਨੂੰ ਇੱਕ ਸਤਿਗੁਰਾਂ ਨੇ ਸਮਤ ਦਿੱਤੀ ਹੈ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਉਸ ਵਿਛੋੜੇ ਨੂੰ ਅਸੀਂ ਸਹਿਣ ਵਾਸਤੇ ਸਤਿਗੁਰਾਂ ਦੇ ਸ਼ਬਦ ਦਾ ਆਧਾਰ ਬਣਾਉਣਾ ਹੈ ਇੱਕ ਤਰੀਕਾ ਹੈ ਮਾਤਾ ਜੀ ਦੇ ਚਲੇ ਗਏ ਜਿਸ ਦਿਨ ਮੈਨੂੰ ਖਬਰ ਮਿਲੀ ਮੈਂ ਯੂਪੀ ਵਿੱਚ ਸਾਂ ਸੱਚ ਹੈ ਕਿ ਮੈਂ ਆਪਣੇ ਮਾਤਾ ਜੀ ਨੂੰ ਅਸੀਂ ਸਾਰੀ ਬੜੇ ਪਿਆਰ ਕਰਦੇ ਮੈਂ ਸੁਣਿਆ ਉਸ ਵਕਤ ਮੈਨੂੰ ਕੋਈ ਝਟਕਾ ਨਹੀਂ ਲੱਗਾ ਮੈਂ ਸਿਰਫ ਇਹਨੇ ਪੁੱਛਿਆ ਵੀ ਬੀਬੀ ਜੀ ਕਹਿ ਕਿਵੇਂ ਆ ਕਹਿੰਦੇ ਨੇ ਉਹ ਗੱਲਾਂ ਬਾਤیں ਕਰਦੇ ਚਲੇ ਗਏ ਵੀ ਮੈਂ ਚੱਲੀ ਉਸ ਵਕਤ ਮੇਰੇ ਅੰਦਰ ਨੂੰ ਇੰਨੀ ਕੋ ਐਨਰਜੀ ਮਿਲੀ ਜਿਵੇਂ ਮੈਂ ਕਿਹਾ ਵੀ ਮੇਰੇ ਮਾਤਾ ਕੋ ਰੋਇਆ ਨਾ ਕੋਈ ਉਹਨਾਂ ਦੇ ਕੋਲ ਪਾਠ ਕਰਿਓ ਮੇਰੀ ਮਾਂ ਪਾਠ ਕਰਦੀ ਗਈ ਉਹਨੇ ਸਾਰੀ ਜ਼ਿੰਦਗੀ ਮਿਹਨਤ ਕੀਤੀ ਮੁਸ਼ਕਲਤ ਕੀਤੀ ਇਮਾਨਦਾਰੀ ਨਾਲ ਸਾਰੀ ਜ਼ਿੰਦਗੀ ਤੇ ਇਸ ਕਰਕੇ ਵਿਛੋੜਾ ਤੇ ਅਸਹਿ ਹੈ ਜਨਮ ਵੀ ਬਾਣਾ ਹੈ ਮੌਤ ਵੀ ਬਾਣਾ ਹੈ ਹੁਣ ਜਦੋਂ ਮੈਨੂੰ ਖਬਰ ਮਿਲੀ ਮੈਂ ਉਦਧਰਪੁਰ ਤੋਂ ਚੱਲਿਆ ਤੇ ਮੇਰੇ ਜੀਨ ਚ ਇੱਕ ਤੋਕ ਚੱਲ ਰਹੀ ਸੀ ਉਹ ਤੋਕ ਸੀ ਸ਼ੇਖ ਹਯਾਤੀ ਜਗ ਨ ਕੋਈ ਥਿਰ ਰਿਹਾ ਜਿਸ ਆਸਨ ਹਮ ਬੈਠੇ ਕੇਤੇ ਬੈਸ ਗਿਆ ਦੂਜੀ ਬਾਬਾ ਫਰੀਦ ਸਾਹਿਬ ਦੀ ਤੋਕ ਸੀ ਅੱਜ ਵੀ ਮਨ ਨੂੰ ਸਮਝਾ ਬੀਜੀ ਚਲੇ ਗਏ ਮੈਂ ਸਭ ਕੁਝ ਅਥਾਣਾ ਕਰ ਲਿਆ ਪਰ ਉਹਨਾਂ ਦੇ ਚਲਾਣੇ ਦਾ ਵਿਛੋੜਾ ਹੈ ਇਹ ਮੈਂ ਕਹਾਂ ਅੰਦਰ ਚੀਜ਼ ਹੈ ਪਰ ਇੱਕ ਗੱਲ ਮਨ ਨੂੰ ਸਮਝਾਣੀ ਪੈਗੀ ਫਰੀਦਾ ਕਿੱਥੇ ਟੈਂਡੇ ਮਾਪਿਆਂ ਜਿੰਨੀ ਤੂੰ ਜਣਿਉਹੀਂ ਤੈ ਪਾਸਿਓ ਲੱਦ ਗਏ ਤੂੰ ਅਜੇਨਾ ਪਤੀ ਜਿਸ ਰਸਤੇ ਚਲੇ ਗਏ ਆਪੋ ਸਾਰੇ ਨਿਕਰਸਤੇ ਜਾ। ਇਹ ਪਰਮੇਸ਼ਵਰ ਦਾ ਬਣਾਇਆ ਨਿਯਮ ਹੈ। ਪਈਸਾ ਬਈਨਾ ਵਿਚਾਰਾ ਨੂੰ ਹੀ ਅੱਗੇ ਤੋਰਦੇ ਹੋਏ ਮੇਰਾ ਇੱਕ ਇੱਕ ਹੋਰ ਸਵਾਲ ਹੈ ਕਿਉਂਕਿ ਤੁਸੀਂ ਬਹੁਤ ਸਾਰਾ ਲੋਕ ਤੁਹਾਨੂੰ ਟੀਵੀ ਜਾਂ ਸੋਸ਼ਲ ਮੀਡੀਆ ਰਾਹੀਂ ਬਹੁਤ ਸੁਣਦੇ ਹਨ। ਪਰ ਸ਼ਾਇਦ ਬਹੁਤਿਆਂ ਨੂੰ ਤੁਹਾਡੇ ਪਿਛੋਕੜ ਬਾਰੇ ਨਹੀਂ ਪਤਾ। ਹਾਂ ਦੇਖੋ ਸਾਡਾ ਜਿਹੜਾ ਪਿਛੋਕੜ ਹੈ ਮੇਰੇ ਪਿਤਾ ਜੀ, ਮੇਰੇ ਦਾਦਾ ਜੀ ਜਿਹੜੀ ਸਾਡਾ ਇਹ ਘਰ ਸੀ ਪਾਰਟੀਸ਼ਨ ਤੋਂ ਪਹਿਲਾਂ ਜ਼ਿਲ੍ਹਾ ਸ਼ੇਖਪੁਰਾ ਪਿੰਡ ਚੂੜ ਕਾਨਾ ਸੀ। ਜਿੱਤੇ ਇੱਕ ਸਾਧਗੁਰਾਂ ਨੇ ਸੱਚਾ ਸੌਦਾ ਕੀਤਾ। ਉਤੋਂ ਬਾਅਦ ਮੇਰੇ ਪਿਤਾ ਜੀ ਦੀ ਛੋਟੀ ਜਿਹੀ ਉਮਰ ਸੀ ਇਹਨਾਂ ਦੀ। ਕੋਈ 7-8 ਸਾਲ ਦੀ ਦੱਸਦੇ ਆ ਪਿਤਾ ਜੀ। ਬੀਜੀ ਦੀ ਉਮਰ 3-4 ਸਾਲ ਦੀ ਸੀ ਜੀ ਦੱਸ ਦੱਸਾਂ। ਅਸੀਂ ਫਿਰ ਹਰਿਆਣੇ ਸਾਨੂੰ ਜ਼ਮੀਨ ਪਈ। ਜ਼ਿਲ੍ਹਾ ਕਰਨਾਲ ਹੈ ਸਾਡਾ। ਹੂੰ ਹੂੰ। ਉਸ ਤੋਂ ਬਾਅਦ ਮੈਂ ਮਿਸ਼ਨਰੀ ਕਾਲਜ ਦਾਖਲਾ ਲਿਆ। ਉੱਥੇ ਪੜਿਆ ਮੈਂ ਜਵੰਦੀ ਵੀਰਿਆ। ਫਿਰ ਇੱਥੇ ਜਲੰਧਰ ਸੇਵਾ ਕੀਤੀ। ਦੂਹਨਵਾਰਨ ਸਾਹਿਬ ਕਲਗੀਧਰ ਸੇਵਾ ਕੀਤੀ ਜੀ। ਹੁਣ ਮੈਂ ਅਜੇ ਕਲ ਲੁਧਿਆਣਾ। ਤੁਹਾਡੇ ਸਾਹਮਣੇ ਧੰਨਵਾਦ। ਮੈਂ ਮੈਂ ਇਹ ਵੀ ਸੁਣਿਆ ਕਿ ਉੱਥੇ ਗੁਰੂ ਦਾ ਸਥਾਨ ਵੀ ਹੈ ਹਰਿਆਣਾ ਜਿਹੜੇ ਪਿੰਡ ਦੇ ਵਿੱਚ ਤੁਸੀਂ ਰਹਿੰਦੇ ਹੋ ਉੱਥੇ ਵੀ ਕਈ ਵਾਰ ਕਈ ਸਮਾਗਮ ਜਿਹੜੇ ਹੁੰਦੇ ਨੇ ਤੁਸੀਂ ਉਹਨਾਂ ਦੇ ਵਿੱਚ ਵੀ ਸ਼ਿਰਕਤ ਕਰਦੇ ਹੋ ਉੱਥੇ ਵੀ ਕਥਾ ਦਾ ਜਿਹੜਾ ਪ੍ਰਚਾਰ ਹੈ ਉਹ ਸੰਗਤ ਤੱਕ ਪਹੁੰਚਾਉਂਦੇ ਹੋ ਉਹ ਅਸਲ 'ਚ ਸਾਡੇ ਪਿੰਡ ਗੁਰਦੁਆਰਾ ਸੇ ਬਾਬਾ ਸੁੱਚਾ ਸਿੰਘ ਜੀ ਜਵਲਦੀ ਕਲਾ ਵਾਲੇ ਜਾਂਦੇ ਸਨ ਹੂੰ ਹੂੰ ਉਹਨਾਂ ਨੇ ਉਹ ਸਥਾਨ ਬਣਾਇਆ ਪ੍ਰੋਗਰਾਮ ਉਹਨਾਂ ਨੇ ਸ਼ੁਰੂ ਕਰਾਇਆ ਸੀ ਹਰ ਸਾਲ ਅਸੀਂ ਫਰਵਰੀ ਵਿੱਚ 3 ਦਿਨ ਉੱਥੇ ਸਮਾਗਮ ਕਰਨੇ ਆ ਜੋ ਸਤਿਗੁਰੂ ਨੇ ਦਸਵੰਧ ਦੀ ਮਾਇਆ ਦਿੱਤੀ ਹੁੰਦੀ ਹੈ ਉਦੇ ਵਿੱਚੋਂ ਲੰਗਰ ਸਾਰਾ ਪਿੰਡ ਸਾਰਾ ਇਲਾਕਾ ਇਕੱਠਾ ਹੋ ਜਾਂਦਾ ਪੂਰੀ ਦੁਨੀਆ ਦੇ ਵਿੱਚ ਕਿਹੜੀ ਕਿਹੜੀ ਕੰਟਰੀ ਦੇ ਵਿੱਚ ਤੁਸੀਂ ਇਹ ਪ੍ਰਚਾਰ ਕਰਦੇ ਰਹੋ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਰਦੇ ਰਹੋਗੇ ਨਾਮ ਲੈਵਾ ਜਿਹੜੀ ਸੰਗਤ ਆ ਉਹ ਕਿੰਨਾ ਕੁ ਇਹਨਾਂ ਵਿਚਾਰਾ ਦੇ ਨਾਲ ਤੁਹਾਡੇ ਵਿਚਾਰਾ ਦੇ ਨਾਲ ਸੁਣ ਕੇ ਕਾਫੀ ਪ੍ਰਭਾਵਿਤ ਹੁੰਦੀ ਹੋਵੇ ਜੇ ਮੈਂ ਇਹ ਦੇਖਾਂ ਨਾ ਵੀ ਕਿੰਨੀ ਕੁ ਸੰਗਤ ਮੇਰੇ ਤੋਂ ਪ੍ਰਭਾਵਿਤ ਹੋਵੇ ਉਹਦੇ ਵਿੱਚ ਰਸ ਮਰ ਜਾਣਾ ਕਥਾ ਕਰਦੇ ਯਤਨ ਕਰਨਾ ਚਾਹੀਦਾ ਹੈ ਵੀ ਮੈਂ ਆਪਣੇ ਸਤਿਗੁਰੂ ਜੀ ਦੀ ਪਰ ਸੰਤਾ ਕਿ ਨੂੰ ਲੈ ਸਕਾ ਯਾਦ ਰੱਖਿਓ ਦੁਨੀਆ 'ਚ ਜਿੰਨਾ ਮਰਜੀ ਕੋਈ ਸਿਆਣਾ ਹੋਵੇ ਉਹਦੇ ਵਿਚਾਰਾਂ 'ਉਨ ਕਦੀ ਸਾਰੇ ਲੋਕ ਸਹਿਮਤ ਨਹੀਂ ਹੋਏ ਕਦੀ ਨਹੀਂ ਹੋਏ ਪਰ ਮੈਨੂੰ ਫਿਰ ਵੀ ਇਹ ਗੱਲ ਦੀ ਖੁਸ਼ੀ ਹੈ ਜਿੰਨੇ ਕੋ ਸਮਾਤ ਮੈਨੂੰ ਦਿੱਤੀ ਪਰ ਮੇਰਾ ਮਤਲਬ ਨਹੀਂ ਜੋ ਮੈਂ ਬੋਲ ਰਿਹਾ ਇਹ ਆਖਰੀ ਸੱਚ ਹੈ ਗੁਰਬਾਣੀ ਦਾ ਕੋਈ ਥਾਂ ਨਹੀਂ ਰੋਹਾਨੀਅਤ ਦਾ ਕੋਈ ਥਾਂ ਨਹੀਂ ਪਰ ਫਿਰ ਵੀ ਸੰਗਤ ਜਿਹੜੀ ਸ਼ਰਧਾ ਭਾਵਨਾ ਪਿਆਰ ਕਰਦੀ ਜੇ ਸੁਣ ਕੇ ਸਤਗੁਰਾਂ ਦੀ ਕਥਾ ਕੋਈ ਬਾਣੀ ਪੜਨ ਲੱਗ ਪੈਂਦਾ ਕੋਈ ਨਸ਼ਾ ਛੱਡ ਜਾਂਦਾ ਹੈ ਅੰਮ੍ਰਿਤਧਾਰੀ ਹੋ ਜਾਂਦਾ ਮੈਨੂੰ ਉਹ ਚ ਸਕੂਨ ਮਿਲਦਾ ਮੇਰਾ ਮੇਰਾ ਇਹੀ ਅਗਲਾ ਸਵਾਲ ਹੈ ਕਿ ਜਿਹੜੇ ਮਾਪਿਆਂ ਦੀ ਸ਼ਿਕਾਇਤ ਰਹਿੰਦੀ ਹੈ ਕਿ ਬੱਚੇ ਸਹੀ ਰਾਹ ਨਹੀਂ ਪੈ ਰਹੇ ਫਿਰ ਮਾਪਿਓ ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ ਕਿਵੇਂ ਜੋੜਨ ਸਭ ਤੋਂ ਵੱਡੀ ਗੱਲ ਇਹ ਵੀ ਸਾਡੇ ਬੱਚਿਆਂ ਦੀ ਸੁਸਾਇਟੀ ਕੀ ਮੈਂ ਮੈਂ ਹਰ ਬੰਦੇ ਦੇ ਕਰਮ ਆਪੋ ਆਪਣੇ ਨੇ ਅਸੀਂ ਕਹਿੰਦੇ ਬੱਚੇ ਇਸ ਪਾਸੇ ਆ ਨਹੀਂ ਰਹੇ ਉਹਦਾ ਕਾਰਨ ਇਹ ਵੇ ਉਹ ਸੰਗਤ ਕਿੰਨਾਂ ਦੀ ਕਰ ਰਹੇ ਕੱਲੀ ਅੱਗੇ ਤੇ ਮਿੱਤਰ ਲੱਭ ਕੇ ਸੰਗਤ ਕਰਨੀ ਪੈਂਦੀ ਸੀ ਹੁਣ ਤਾਂ ਹਰ ਬੱਚੇ ਦੀ ਜੇਬ ਦੇ ਵਿੱਚ ਫੋਨ ਪਿਆ ਹੈ ਉਹ ਜੋ ਮਰਜੀ ਵੇਖੇ ਜੋ ਮਰਜੀ ਕਰੇ ਉਹਦੀਆਂ ਅੱਖਾਂ ਦੇਖ ਰਹੀਆਂ ਨੇ ਮਾਈਂਡ ਸੋਚ ਰਿਹਾ ਤੇ ਜੋ ਕੁਝ ਮਾਈਂਡ ਵਿੱਚ ਥਾਟਸ ਪੈਦਾ ਹੋਣਗੇ ਨਾ ਉਹ ਹੀ ਜੀਵਨ ਬਣ ਅੱਜ ਕੱਲ ਲੋਕਾਂ ਨੂੰ ਅਨਪਛਾਤਾ ਡਰ ਚਿੰਤਾ ਬਹੁਤ ਘਰੀ ਬੈਠੀ ਹੈ ਜ਼ਿੰਦਗੀ ਨੂੰ ਸੋਖਾ ਤੇ ਸਹਿਜ ਕਿਵੇਂ ਰੱਖਿਆ ਜਾਵੇ ਗੁਰਬਾਣੀ ਮੁਤਾਬਕ ਥਾਟ ਨੂੰ ਥਾਟ ਹੀ ਕਰ ਖਿਆਲ ਨੂੰ ਖਿਆਲੀ ਖਤਮ ਕਰ ਸਕਦਾ ਵਿਚਾਰ ਨੂੰ ਤਲਵਾਰ ਨਹੀਂ ਖਤਮ ਕਰ ਸਕਦੀ ਜੇ ਮੰਨ ਲਓ ਮੇਰੇ ਅੰਦਰ ਨੈਗੇਟਿਵ ਖਿਆਲ ਆਇਆ ਤੇ ਮੈਂ ਉਹਨੂੰ ਪੋਜ਼ਿਟਿਵ ਬਣਾ ਸਕਣਾ ਅੱਧਾ ਗਲਾਸ ਪਾਣੀ ਦਾ ਤੇ ਮੈਂ 네ਗੇਟਿਵ ਸੋਚਾਂਗਾ ਇਹ ਇਹ ਅੱਧਾ ਗਲਾਸ ਜੇ ਪੋਜ਼ਿਟਿਵ ਸੋਚਣਾ ਜੀ ਇਹ ਇਹ ਅੱਧਾ ਗਲਾਸ ਮੇਰੇ ਲਈ ਪੀਣ ਵਾਸਤੇ ਪੀਣ ਵਾਸਤੇ ਹੂੰ ਜੋ ਪ੍ਰਮਾਤਮਾ ਨੇ ਦਿੱਤਾ ਹੈ ਉਹਦੇ ਵੱਲ ਵੇਖ ਕੇ ਸ਼ੁਕਰਾਨਾ ਕਰੇ ਜੋ ਨਹੀਂ ਦਿੱਤਾ ਉਹਦੇ ਲਈ ਤੇ ਉਲਾਮੇ ਕਿਉਂ ਦੇ ਰਹੇ ਹੂੰ ਜਦੋਂ ਤੁਸੀਂ ਸ਼ੁਕਰਾਨਾ ਕਰਨਾ ਅਸੀਂ ਮੈਂ ਕਹਾਂ ਮੈਂ ਵੀ ਤੁਹਾਡੇ ਵਿੱਚ ਆ ਮੈਂ ਇਨਸਾਨ ਆ ਮੈਂ ਕੋਈ ਵੱਡਾ avatars ਨਹੀਂ ਚਿੰਤਾ ਹਰ ਹੁਣ ਮੈਂ ਕਥਾ ਕਰਨੀ ਮੈਂ ਦੂਜੀ ਥਾਂ ਜਾਣਾ ਮੇਰੇ ਮਨ ਵਿੱਚ ਵੀ ਸਟ्रेस ਹੋਵੇਗਾ ਮੈਂ ਲਾਈ ਬੋਲਣ ਜਾ ਰਿਹਾ ਮੈਂ ਕੀ ਬੋਲਣਾ ਚਿੰਤਾ ਨੂੰ ਖਤਮ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ ਆਪਣੇ ਮਨ ਨੂੰ ਦੇਖਣਾ ਮੇਰਾ ਮਨ ਕੀ ਖਿਆਲ ਪੈਦਾ ਕਰਦਾ ਖਿਆਲ ਨੂੰ ਖਿਆਲ ਖਤਮ ਕਰੇਗਾ ਪਰ ਪ੍ਰਮਾਤਮਾ ਦਾ ਤਿੰਤਨ ਜਿਹੜਾ ਹੈ ਉਹ ਚ ਪ੍ਰਮਾਤਮਾ ਖੁਦ ਵਰਤਦਾ ਹੈ ਇੱਕ ਨਿੱਜੀ ਸਵਾਲ ਮੇਰਾ ਕਿ ਤੁਸੀਂ ਆਪਣੀ ਪੋਤੀ ਕੋਲੋਂ ਪਹਿਲੇ ਵਾਈ ਗੁਰੂ ਬੁਲਵਾਇਆ ਸੀ ਜਾਂ ਹੋਵੇਗਾ ਇਸ ਪਿੱਛੇ ਕੀ ਮਕਸਦ ਰਿਆ ਰਿਆ ਹੋਵੇਗਾ ਤੁਹਾਡਾ ਉਹ ਮਕਸਦ ਕੋਈ ਨਹੀਂ ਸੀ ਮੈਂ ਕਥਾ ਕਰਕੇ ਆਇਆ ਸੀ ਤੇ ਉਹ 4 ਮਹੀਨੇ ਦੀ ਸੀ ਸ਼ਾਇਦ 4.5 ਉਹ ਮੈਂ ਖੜੀ ਕੀਤੀ ਉੱਥੇ ਕਿਚਨ 'ਚ ਤੇ ਮੈਂ ਬੇਟੇ ਕਿਹਾ ਮੈਂ ਬੇਟਾ ਬੋਲ ਵਾਹਿਗੁਰੂ ਪਤਾ ਨਹੀਂ ਪਰਮੇਸ਼ਵਰ ਹਲੋਈ ਉਹਦੇ ਧੁਰ ਅੰਦਰੋਂ ਜਿਹੜੀ ਸਾਊਂਡ ਪੈਦਾ ਹੋਈ ਉਹ ਵਾਹਿਗੁਰੂ ਦੀ ਬਣੀ ਮੇਰਾ ਉਂਝ ਕੋਈ ਮਕਸਦ ਨਹੀਂ ਸੀ ਮੇਰਾ ਮਕਸਦ ਇਹ ਸੀ ਵੀ ਬੱਚਾ ਹੈ ਨਾ ਜੀ ਇਹਦੇ ਕੰਨ 'ਚ ਜੇ ਪ੍ਰਮਾਤਮਾ ਦੇ ਸ਼ਬਦ ਦੀ ਆਵਾਜ਼ ਪੈ ਗਈ ਸ਼ਬਦ ਨਿਰਾਰਥਕ ਨਹੀਂ ਹੁੰਦਾ ਸ਼ਬਦ ਕਦੀ ਨਹੀਂ ਮਰਦਾ ਹੁੰਦਾ ਜੋ ਸ਼ਰਮਾ ਸਾਹਿਬ ਆਪਾਂ ਜੀ ਬੋਲ ਰਹੇ ਨਾ ਦੋਵੇਂ ਜਣੇ ਇਸ ਸ਼ਬਦ ਨੇ ਕੱਲਾ ਇੱਥੇ ਨਹੀਂ ਰਹਿਣਾ ਇਹ ਚਿਪ ਤਾਂ ਕੱਲ ਨੂੰ ਘਸ ਜਾਈਗੀ ਜਿਹੜਾ ਸਪੇਸ਼ ਸ਼ਬਦ ਚਲਾ ਗਿਆ ਨਾ ਉਹਨੇ ਕਦੀ ਨਹੀਂ ਪਰਨਾ ਮੇਰਾ ਮਕਸਦ ਸੀ ਵੀ ਬੱਚਾ ਵਹਿਗੁਰੂ ਬੋਲੇ ਮਾਪਿਆਂ ਦਾ ਹੁੰਦਾ ਹੈ ਨਾ ਤੇ ਉਹ ਬੱਚੀ ਨੇ ਕਮਾਲ ਕਰ ਦਿੱਤੇ ਅਸੀਂ ਸਾਰੇ ਰਾਮ ਤੋਂ ਸੁਣੀ ਹੋਣੀ ਸਾਰੀ ਇੰਨੀ ਪਿਆਰੀ ਆਵਾਜ਼ ਨਿਕਲੀ ਉਹਦੀ ਉਸ ਬੱਚੀ ਦਾ ਨਾਮ ਹਰਜਿੰਦੇ ਜੀ ਉਹਨੇ ਵਹਿਗੁਰੂ ਸ਼ਬਦ ਬੋਲਿਆ ਮਕਸਦ ਇਹ ਹੁੰਦਾ ਵੀ ਜਿੱਥੇ ਬੈਠਿਆਂ ਉਹਦਾ ਚਿੰਤਨ ਕਰੀਏ ਨੇ ਪੈਦਾ ਕੀਤਾ ਉਹ ਨਾਮ ਨਾਲ ਬੱਚਾ ਜੁੜਿਆ ਰਵੇ ਪੂਰਾ ਪਰਿਵਾਰ ਜੁੜਿਆ ਰਵੇ ਅੱਛਾ ਇੱਕ ਆਮ ਬੰਦਾ ਜਪਤੇ ਵਿੱਚ ਕਿਵੇਂ ਰਵੇ ਸ਼ੁਕਰਾਨਾ ਸ਼ਬਦ ਐਸਾ ਜਿਹੜਾ ਤੁਹਾਨੂੰ ਸੰਜਮ ਬਾਬਾ ਫਰੀਦ ਸਾਹਿਬ ਦਾ ਇੱਕ ਬਚਨ ਹੈ ਕਹਿੰਦੇ ਆ ਸਬਰ ਇਹੋ ਸੁਭਾਉ ਤੁਹਾਡਾ ਸਵਾਲ ਸਬਰ ਇਹੋ ਸੁਭਾਉ ਜੇ ਤੂੰ ਬੰਦਾ ਦਿੜ ਕਰੇ ਜੇ ਬੰਦਿਆ ਤੂੰ ਸੰਜਮ ਨੂੰ ਸਬਰ ਨੂੰ ਦਿੜ ਕਰ ਲੈਣਾ ਵੱਧ ਥੀਵੇਂ ਦਰਿਆਓ ਟੁੱਟ ਨਾ ਥੀਵੇਂ ਵਾੜਾ ਵਾੜਾ ਕਹਿੰਦੇ ਆ ਨਾਲੇ ਨੂੰ ਬਰਸਾਤੀ ਨਾਲੇ ਜੇ ਸੰਜਮ ਚ ਆ ਜਾਏਗਾ ਨਾ ਤੇ ਚੇਤੇ ਰੱਖੀ ਸਾਰਾ ਤੂੰ ਦਰਿਆ ਦੀ ਤਰ੍ਹਾਂ ਫੈਲ ਜਾਏਗਾ ਜੇ ਸੰਜਮ ਖਤਾਤ ਹੁਣ ਦੇਖੋ ਇੱਕ ਉਦਾਹਰਨ ਹੈ ਗੁਰਬਾਣੀ ਚ ਕੋਈ ਚੀਜ਼ ਸੰਜਮ ਨੂੰ ਤੋੜੇਗੀ ਨਾ ਉਹ ਚੀਜ਼ ਸਾਨੂੰ ਖਤਮ ਕਰੇਗੀ ਪਰ ਇਹਦੇ ਵਿੱਚ ਮਨ ਨੂੰ ਕਾਬੂ ਰੱਖਣਾ ਬੜਾ ਚੀਜ਼ ਹੈ ਮੈਂ ਤੁਹਾਨੂੰ ਅੱਜ ਦੱਸਣਾ ਲੋਕੀ ਇਹ ਸ਼ੂਗਰ ਦੀ ਗੋਲੀ ਵੀ ਖਾਈ ਜਾਂਦੇ ਆ ਤੇ ਨਾਲ ਜਲੇਬੀਆਂ ਦੇ ਢੇਡੇ ਵੀ ਦੇ ਉਹ ਸੰਜਮ ਨਹੀਂ ਰੱਖਦੇ ਜਿਹੜਾ ਬੰਦਾ ਜੀਬ ਦਾ ਸੰਜਮ ਨਹੀਂ ਰੱਖ ਰਿਹਾ ਉਹਨੇ ਕਾਬੂ ਕਿਨੇ ਕਰਾਉਂਦਾ ਬਿਲਕੁਲ ਸਹੀ ਗੱਲ ਹੈ ਅੱਛਾ ਪੈਸਾ ਤੁਹਾਡੇ ਮੁਤਾਬਕ ਇੱਕ ਗੁਰੂ ਸਿੱਖੀ ਜਾਂ ਖਾਲਸੇ ਦੀ ਪਰਿਭਾਸ਼ਾ ਕੀ ਹੈ ਸਭ ਤੋਂ ਪਹਿਲਾਂ ਸਿੱਖ ਦੀ ਡੈਫੀਨੇਸ਼ਨ ਗੁਰੂ ਰਾਮਦਾਸ ਨੇ ਦਿੱਤੀ ਸਿਰਫ ਸਪਿਰਚੁਅਲ ਗੁਰੂ ਸਾਧ ਗੁਰੂ ਕਾ ਜੋ ਸਿੱਖ ਅਖਾਏ ਸੋਪਲ ਕੇ ਉਠਾਰ ਨਾਮ ਤੇ ਹੈ ਉਹ ਸਾਰਾ ਸਭ ਖਾਲਸਾ ਜਿਹੜਾ ਹੈ ਉਹ ਸ਼ਬਦ ਹੀ ਬੜੇ ਗਹਿਰੇ ਇੱਕ ਖਾਲਸੇ ਦਾ ਅਰਥ ਹੈ ਬਿਲਕੁਲ ਪਿਓਰ ਸ਼ੁੱਧ ਤੂੰ ਜਾਂ ਖਾਲਸੇ ਦਾ ਅਰਥ ਹੈ ਜ਼ਮੀਨ ਦਾ ਉਹ ਟੁਕੜਾ ਜਿਹਦਾ ਸਬੰਧ ਸਟੇਟ ਨਾਲ ਨਹੀਂ ਫੈਡਰਲ ਨਾਲ ਹੈ ਸੈਂਟਰ ਨਾਲ ਇੱਕ ਤਾਂ ਖਾਲਸਾ ਹੋਵੇ ਜਿਹੜਾ ਸਿੱਧਾ ਸਬੰਧ ਅਕਾਲ ਪੁਰਖ ਤੇ ਗੁਰੂ ਨਾਲ ਹੈ ਦੂਜਾ ਜਿਹੜਾ ਬਿਲਕੁਲ ਸ਼ੁੱਧ ਹੈ ਮੈਂ ਤੇ ਬੇਨਤੀ ਕਰਾਂਗਾ ਖਾਲਸਾ ਗੁਰਪ੍ਰਸਾਦ ਵਿੱਚੋਂ ਬੰਦਾ ਹੈ ਖਾਲਸਾ ਆਪਣੀ ਕਮਾਈ ਨਾਲ ਨਹੀਂ ਬੰਦਾ ਹਾਂ ਗੁਰੂ ਗੋਬਿੰਦ ਸਿੰਘ ਸੱਚੇ ਬਾਦਸ਼ਾਹ ਗੁਰੂ ਬਣ ਕੇ ਖਾਲਸਾ ਸਾਜਦੇ ਆ ਤੇ ਖਾਲਸੇ ਨੂੰ ਕਹਿੰਦੇ ਉਹਨੂੰ ਮੈਨੂੰ ਅਮਰ ਛਕਾ ਕੇ ਖਾਲਸਾ ਬਣਾ ਦੇ ਬੜਾ ਗਹਿਰਾ ਸਵਾਲ ਇਸ ਕਰਕੇ ਸਿੱਧੀ ਜੀ ਗੱਲ ਇਹ ਜੀ ਸਿੱਖ ਹੋਵੇ ਜਿਆਦਾ ਆਪਾਂ ਗੱਲਾਂ ਨਾ ਕਰੀਏ ਸੋ ਸਿੱਖ ਸਖਾ ਬੰਦ ਭੈ ਭਾਈ ਜੇ ਗੁਰ ਕੇ ਪਾਣੇ ਵਿਚ ਆਵੇ ਅੱਛਾ ਮੇਰਾ ਅਗਲਾ ਸਵਾਲ ਕਿਉਂਕਿ ਤੁਹਾਡੇ ਵਿਚਾਰ ਜਿਹੜੇ ਨੇ ਉਹ ਜਿੰਨੇ ਵੀ ਸੰਗਤ ਉਹ ਸੁਣ ਰਹੀ ਹੋਵੇਗੀ ਔਰ ਗੁਰੂ ਰਾਮਦਾਸ ਜੀ ਦੀ ਦਰ ਦੀ ਮੈਂ ਤੁਹਾਡੇ ਮੁਤਾਬਕ ਕੀ ਹੈ ਗੱਲ ਮੈਂ ਹਰ ਸਾਲ ਕਥਾ ਕਰਨ ਜਾਂਦਾ ਗੁਰੂ ਰਾਮਦਾਸ ਜੀ ਦਾ ਦਰਬਾਰ ਸ੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਇਸ ਦਰਬਾਰ ਵਰਗਾ ਮੈਂ ਸਿੱਖ ਹੁੰਦੇ ਨਾਤੇ ਨਹੀਂ ਨਰਪੱਖ ਹੋ ਰਿਹਾ ਇਸ ਦਰਬਾਰ ਵਰਗਾ ਸੰਸਾਰ ਤੇ ਕੋਈ ਦਰਬਾਰ ਨਹੀਂ ਮੈਂ ਇਹ ਵਿਦਵਾਨਾਂ ਦੀ ਜਾਂ ਕਿਸੇ ਦੀ ਲਿਖਤ ਦੀ ਉਪਮਾ ਕਰਨ ਦੀ ਬਜਾਏ ਜੇ ਇਹ ਸਲੋ ਇਹ ਅਸੀਂ ਪਾਲੀ ਡਿੱਠੇ ਸਭੇ ਥਾਂ ਨਹੀਂ ਤੁਦ ਜਿਹਹਾ ਬਦੋ ਪ੍ਰਖ ਬਦਾਤੇ ਤਾਂ ਤੂੰ ਸੋਇਆ ਵਸਦੀ ਸਗਨ ਅਪਾਰ ਅਨੂਬ ਰਾਮਦਾਸਪੁਰ ਹਰ ਹਾਂ ਨਾਨਕ ਕਸਮ ਲਜਾਏ ਨਾਏ RAM DAS ਸਾਹਿਬ ਇਹ ਤੋਂ ਵੱਡਾ ਥਾਂ ਕੋਈ ਨਹੀਂ ਜੀ ਦੇਖੋ ਅੱਠੇ ਪੈਰੇ ਤੇ ਕੀਰਤਨ ਹੋ ਰਿਹਾ ਅੱਠੇ ਪੈਰ ਬਾਣੀ ਹੈ ਇੱਥੇ ਭੋਗ ਤੇ ਮੋਖ ਦਾ ਪ੍ਰਵਾਹ ਚੱਲਦਾ ਹੈ ਭੋਗ ਮਤਲਬ ਭੁੱਖ ਲੱਗੀ ਹੈ ਲੰਗਰ ਮਿਲੇਗਾ ਤੇ ਰੂਹਾਨੀਅਤ ਵਾਸਤੇ ਤੁਹਾਨੂੰ ਸ਼ਬਦ ਮਿਲੇਗਾ ਮੈਂ ਜੇ ਤੁਸੀਂ ਕਹੋ ਵੀ ਮੈਂ ਗੁਰੂ RAM DAS ਦੇ ਘਰ ਦੀ ਕਿੰਨੀ ਕੁ ਮਾ ਕਰ ਸਕਣਾ ਮੇਰੇ ਕੋਲ ਨਹੀਂ ਸਮਰੱਥਾ ਹੈ ਉੱਥੇ ਬੰਦਾ ਜਦੋਂ ਵੀ ਜਾਏ ਭਾਵਨਾ ਸੱਦ ਬਜਾਏ ਉਥੇ ਸੱਚ ਏਵੇ ਉਹ ਸੈਲਾਨੀਆਂ ਦੇ ਵੇਖਣ ਵਾਲੀ ਥਾਂ ਨਹੀਂ ਉਹ ਰੋਹਾਨੀਆਂ ਦੇ ਵੇਖਣ ਵਾਲੀ ਥਾਂ ਹੈ ਉਥੇ ਰੂਹਾਂ ਦਾ ਮੇਲ ਹੁੰਦਾ ਬਹੁਤੇ ਜਿਹੜੇ ਬੱਚੇ ਆ ਉਹ ਰੋਜੀ ਰੋਟੀ ਕਮਾਉਣ ਦੀ ਤਲਾਸ਼ ਦੇ ਵਿੱਚ ਮੁਲਕ ਜਾਂ ਪੰਜਾਬ ਛੱਡ ਕੇ ਇਹ ਗੱਲ ਤੁਹਾਡੇ ਤੱਕ ਵੀ ਪਹੁੰਚੀ ਹੋएगी ਉਹ ਇੱਥੋਂ ਛੱਡ ਕੇ ਬਾਹਰ ਵਿਦੇਸ਼ੀ ਦੀ ਧਰਤੀ ਵੱਲ ਜਾ ਰਹੇ ਨੇ ਇਸ ਪੂਰੀ ਤਸਵੀਰ ਨੂੰ ਵੇਖ ਕੇ ਤੁਸੀਂ ਕੀ ਸਮਝਦੇ ਹੋ ਕਿ ਜਿਹੜੇ ਬੱਚੇ ਬਾਹਰ ਜਾ ਰਹੇ ਨੇ ਉਹ ਕਿਉਂ ਜਾ ਰਹੇ ਨੇ ਕਾਹਦੇ ਵਸਤੇ ਜਾ ਰਹੇ ਨੇ ਅੱਜ ਕੱਲ ਦਾ ਬੱਚਾ ਜਿਹੜਾ ਅੱਗੇ ਸੀ ਸਿਰਫ ਤੁਸੀਂ ਇੱਕ ਦਾਇਰੇ ਚ ਰਹਿੰਦੇ ਸੀ ਅੱਜ ਇਸ ਮੀਡੀਆ ਨੇ ਇਸ ਧਰਤੀ ਨੂੰ ਇੱਕ ਆਜਾ ਪਿੰਡ ਬਣਾਤਾ ਹੈ ਹਰ ਮੁਲਕ ਬਾਰੇ ਜਾਣਕਾਰੀ ਪਈ ਤੇ ਜਿਸ ਥਾਂ ਤੇ ਸਸਤਮ ਜ਼ਿਆਦਾ ਪ੍ਰਸਤ ਹੋ ਜਾਏ ਰੋਜ਼ਗਾਰ ਦਾ ਸਾਧਨ ਹੋਵੇ ਤੁਸੀਂ ਇੰਨੇ ਸਾਲ ਪੜ੍ਹ ਕੇ 25 30 ਸਾਲ ਪੜ੍ਹ ਕੇ ਇੰਨੀ ਵੱਡੀ ਡਿਗਰੀ ਲਈ ਤੇ ਤੁਹਾਨੂੰ 8000 ਦੀ ਨੌਕਰੀ ਨਾ ਮਿਲੇ ਤਾਂ ਬੰਦਾ ਕਰੇਗਾ ਕੀ ਹੂੰ ਹੂੰ ਚਾਹੇਗਾ ਨਾ ਬਾਹਰ ਅਸੀਂ ਫਿਰ ਦੋਸ਼ ਕਰਨੇ ਜੇ ਬੱਚੇ ਨੌਜਵਾਨ ਬਾਹਰ ਚਲੇ ਜਾ ਰਹੇ ਹਾਲਾਂਕਿ ਇਹ ਵੀ ਜਾਂਦਿਆ ਸਾਰ ਉਹਨਾਂ ਨੂੰ ਕਿਸੇ ਨੇ ਘਰ ਨਹੀਂ ਬਣਾ ਦੇਣਾ ਉਹ ਦਿਹਾੜੀਆਂ ਕਰ ਰਹੇ ਆ ਕੋਈ ਬੱਚਾ ਪੈਟਰੋਲ ਪੰਪ ਤੇ ਕੰਮ ਕਰ ਰਿਹਾ ਕੋਈ ਸਟੋਰ ਦੇ ਕੰਮ ਕਰ ਰਿਹਾ ਹਾਲਾਂਕਿ ਚੰਗੇ ਚੰਗੇ ਘਰਾਂ ਦੇ ਬੱਚੇ ਜੇ ਕੋਈ ਸਹੂਲਤ ਕਰਕੇ ਚਲੇ ਗਏ ਉਹ ਤਾਂ ਵਿਚਾਰੇ ਦੁੱਖ ਪਾ ਰਹੇ ਨੇ ਉੱਥੇ ਇਸ ਚੀਜ਼ ਨੂੰ ਇਸ ਮੁਲਕ ਦੇ ਆਗੂਆਂ ਨੂੰ ਆ ਆਤਮ ਚਿੰਤਨ ਕਰਨਾ ਚਾਹੀਦਾ ਹੈ ਕਿਉਂਕਿ ਇਹ ਕਿਸੇ ਇੱਕ ਬੰਦੇ ਕਿਹੜੀ ਘਾੜ ਸਾਡੇ ਸਿਸਟਮ ਚ ਆ ਗਈ ਕਿ ਜਿਨ੍ਹਾਂ ਲੋਕਾਂ ਨੇ ਸਾਡੇ ਤੇ ਰਾਜ ਕੀਤਾ ਅਸੀਂ ਉਹਨਾਂ ਨੂੰ ਇਸ ਮੁਲਕ ਤੋਂ ਕੱਢ ਕੇ ਆਜ਼ਾਦ ਕਰਾਇਆ ਅੱਜ ਅਸੀਂ ਉਹਨਾਂ ਦੇ ਮੁਲਕ ਵੀ ਜਾ ਕੇ ਨੌਕਰੀ ਕਰ ਰਹੇ ਹਾਂ ਇਹ ਤਾਂ ਆਤਮ ਚਿੰਤਨ ਕਰਨਾ ਚਾਹੀਦਾ ਹੈ ਇਹ ਪੋਲੀਟਿਕਲ ਲੋਕਾਂ ਨੂੰ ਆਤਮ ਚਿੰਤਨ ਕਰੇ ਜੇ ਥਾਂ ਤੇ ਸੇਵਾ profession ਬਣ ਜਾਏ ਚੇਤੇ ਰੱਖਿਓ ਉੱਥੇ ਫਿਰ ਲੋਕ ਬੇਰੁਜ਼ਗਾਰੀ ਹੋ ਜਾਂਦੇ ਭਾਈ ਸਾਹਿਬ ਮਤਲਬ ਮੈਂ ਤੁਹਾਡੇ ਜਿਹੜੇ ਵਿਚਾਰ ਇਹ ਇਹਨਾਂ ਨੂੰ ਇਹ ਸਮਝਾ ਕਿ ਉੱਥੇ ਲਾਈਫ ਆਫ ਕੁਆਲਿਟੀ ਹੈ ਬੱਚੇ ਜੀ ਇੱਥੇ ਨਹੀਂ ਹੈਗੀ ਇਹ ਇਸੇ ਤਰ੍ਹਾਂ ਹੀ ਨਹੀਂ ਇਹ ਮੰਨਣਾ ਪੈਗਾ ਇਹ ਸਾਨੂੰ ਅਸੀਂ ਮੰਨੀਏ ਉੱਥੇ ਤੁਸੀਂ ਹਸਪੀਟਲ ਜਾਂਦੇ ਹੋ ਤੁਹਾਡਾ ਪੇਪਰ ਬਣੇ ਨੇ ਨਹੀਂ ਬਣੇ ਉਹਨਾਂ ਕਹਿੰਦਾ ਪਹਿਲਾਂ ਬੰਦਾ ਬਚਾਓ ਇੱਥੇ ਤੁਸੀਂ ਹਸਪੀਟਲ ਜਾਂਦੇ ਹੋ ਤੁਸੀਂ ਮਰ ਰਹੇ ਹੋ ਪਹਿਲਾਂ ਕਹਿਣਗੇ ਆਪਣਾ ਇੱਥੇ ਪੈਸੇ ਜਮ੍ਹਾਂ ਕਰਾਓ ਤਾਂ ਅੰਦਰ ਜਾਏਗਾ ਬੰਦਾ ਮਰ ਜਾ ਉੱਥੇ ਨਹੀਂ ਹੈਗਾ ਉੱਥੇ ਜਿਹੜਾ ਬੰਦਾ ਹੈ ਮੰਨ ਲਓ ਕ੍ਰਾਈਮ ਕ੍ਰਾਈਮ ਕਰਕੇ ਆਇਆ ਹੈ ਨਾ ਉਹਨੂੰ ਗੋਲੀ ਵੱਜ ਗਈ ਉਹਨਾਂ ਫਿਰ ਕਹਿੰਦੇ ਯਾਰ ਇਹਨੂੰ ਪਹਿਲਾਂ ਬੰਦਾ ਬਚਾਓ ਹੂੰ ਤੁਸੀਂ ਦੱਸੋ ਇਹ ਕਿਹੋ ਜਿਹਾ ਸਿਸਟਮ ਹੈ ਇੱਥੇ ਅਮਰੀਕਾ ਜਾ ਕੇ ਦੇਖੋ ਗਵਰਨਰ ਗੱਡੀ ਚਲਾ ਰਿਹਾ ਇੱਕ ਇੱਕ ਗਵਰਨਰ ਦਾ ਮੇਰਾ ਨਿੱਖਿਆਲ ਕੋਈ ਦੋ ਵੀ ਉਹਨਾਂ ਗਨਾਂ 'ਚ ਓਪਨ ਘੁੰਮਦੇ ਨੇ ਉਹ ਤਾਂ ਪਬਲਿਕ ਤੁਸੀਂ ਦੱਸੋ ਇੱਥੇ ਇੱਕ ਬੰਦੇ ਨਾਲ 15 ਬੰਦੇ ਵਿਚਾਰੇ ਪੁਲਿਸ ਵਾਲੇ ਵੱਜੇ ਪਿਆ ਉਹ ਜੀ ਤਸਵੀਰ ਇੱਥੇ ਨਜ਼ਰ ਨਹੀਂ ਆਉਂਦੀ ਨਹੀਂ ਤੁਸੀਂ ਛੱਡੋ ਜੀ ਆਪਾਂ ਬੱਚਿਆਂ ਦਾ ਕਸੂਰ ਨਾ ਕੱਢੀਏ ਉੱਥੇ ਐਮਪੀ ਤੁਰੇ ਆ ਰਿਹਾ ਉਹਦੇ ਹੱਥ ਡੈਰੀ ਹੈ ਇੱਥੇ ਐਮਪੀ ਨਾਲ ਕਿੰਨੇ ਬੰਦੇ ਹੁੰਦੇ ਆ ਦੱਸੋ ਤੁਸੀਂ ਪੁੱਛ ਕਾਦੇ ਲਈ ਰੱਖੀ ਜੇ ਇੱਕ ਬੰਦੇ ਨੇ 25 ਬੰਦਿਆਂ ਨੇ ਇੱਕ ਬੰਦੇ ਨੂੰ ਬਚਾਣਾ ਕਿਉਂ ਪੋਲਿਟਿਕਲ ਜਮਾਤ ਚ ਆਉਂਦਾ ਨਹੀਂ ਮੈਂ ਇਸ ਵਿਸ਼ੇ ਤੇ ਕਦੀ ਬੋਲਿਆ ਨਹੀਂ ਪਰ ਕਦੀ ਤੁਸੀਂ ਦੱਸੋ ਜਿੰਨੇ ਐਮਪੀ ਨੇ ਜਿੰਨੇ ਐਮਐਲਏ ਨੇ ਪੂਰੇ ਭਾਰਤ ਦੇ ਜਿੰਨੀਆਂ ਸਹੂਲਤਾਂ ਇਹਨਾਂ ਕੋਲ ਨੇ ਜੇ ਅਧੀਆਂ ਕੱਟ ਦਿਓ ਤੇ ਲੋਕਾਂ ਦਾ ਭਲਾ ਨਹੀਂ ਹੋ ਜੂਗਾ ਬਿਲਕੁਲ ਹੋ ਜੂਗਾ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਬੇਅਦਬੀਆਂ ਲਗਾਤਾਰ ਇਹ ਮਾਮਲੇ ਵਧ ਰਹੇ ਨੇ ਰੁਕਣ ਦਾ ਰੁਕਣ ਦਾ ਨਾਮ ਨਹੀਂ ਲੈ ਰਹੇ ਐਜ ਸਿੱਖ ਵਜੋ ਭਾਈ ਪਿੰਦਰਪਾਲ ਸਿੰਘ ਜੀ ਕੀ ਸੋਚਦੇ ਨੇ ਇੱਕ ਤਾਂ ਗੁਰਦੁਾਰੇ ਨਹੀਂ ਜਿਆਦਾ ਗਿਣਤੀ ਚ ਬਣਾ ਦਿੱਤੇ ਆਪਾਂ ਦੋ ਜਿਹੜਾ ਮਰਜੀ ਪੈਂਦਾ ਉੱਠ ਕੇ ਸਤਿਗੁਰਾਂ ਦੇ ਅੰਗ ਜਿਹੜਾ ਉਹ ਬੇਅਦਬੀ ਕਰ ਦਿੰਦਾ ਫਿਰ ਦੂਜੀ ਗੱਲ ਜੀ ਜੁਡੀਸ਼ਲੀ ਕੀ ਕਰ ਰਹੀ ਲੋਕੀ ਤਾਂ ਪਾਪ ਕਰਨ ਤੁਹਾਡਦੇ ਨੇ ਜੇ ਸਜ਼ਾ ਮਿਲੇ ਤਾਂ ਜੇ ਸਜ਼ਾ ਹੀ ਨਹੀਂ ਮਿਲਨੀ ਤੇ ਜੇ ਤੁਸੀਂ ਸਜ਼ਾ ਦੇਣ ਦਾ ਗਜ਼ਯਤਨ ਕਰੋਗੇ ਜਿਹੜੀ ਖਾਲਸੇ ਰਵਾਇਤ ਹੈ ਯਾਦ ਰੱਖਿਓ ਕਾਨੂੰਨ ਆਪਣੀ ਥਾਂ ਹੈ ਖਾਲਸੇ ਰਵਾਇਤਾਂ ਆਪਣੀ ਥਾਂ ਨੇ ਸਜ਼ਾ ਦੇਣ ਉਸੇ ਵਕਤ ਸਾਰਾ মিডিਆ ਰੌਲਾ ਪਾ ਲੱਗ ਪੈਂਦਾ ਹੂੰ ਹੂੰ ਇਹਦੇ ਵਿੱਚ ਸਾਡਾ ਫਰਜ਼ ਵੀ ਬਣਦਾ ਗੁਰੂਗਨ ਸਾਹਿਬ ਦਾ ਸਰੂਪ ਜਿਤੇ ਰੱਖੀਏ ਉੱਥੇ ਆਪ ਸੇਵਾਦਾਰ ਚ ਹਾਜ਼ਰ ਹੋਈਏ ਜਿੰਨੇ ਗੁਰਦੁਰੇ ਘਟ ਹੋਣਗੇ ਓਨੀ ਸੰਗਤ ਜ਼ਿਆਦਾ ਹੋਵੇਗੀ ਜਿੰਨੀ ਸੰਗਤ ਜ਼ਿਆਦਾ ਹੋਵੇਗੀ ਓਨੀ ਆਵਾਜ਼ੇ ਕਰਕੇ ਸਤਿਗੁਰਾਂ ਦੀ ਬੇਦਵੀ ਨਹੀਂ ਹੋਵੇਗੀ ਪਰ ਇਹਨਾਂ ਮਾਮਲਿਆਂ ਦੇ ਵਿੱਚ ਕਈ ਵਾਰ ਇਹੋ ਜੇ ਜਦੋਂ ਖੁਲਾਸੇ ਹੁੰਦੇ ਨੇ ਮਾਮਲੇ ਸਾਹਮਣੇ ਆਉਂਦੇ ਨੇ ਕਿਉਂਕਿ ਤੀਜੀ ਅੱਖ ਵੀ ਹੁਣ ਤਾਂ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਲਾਈ ਹੋਈ ਹੈ ਸੀਸੀਟੀਵੀ ਕੈਮਰਾ ਨਾਲ ਸਾਰੇ ਗੁਰਦੁਆਰਾ ਸਾਹਿਬ ਲੈਸ ਨੇ ਪਰ ਕਈ ਵਾਰ ਭਾਈ ਸਾਹਿਬ ਇਹੋ ਜੀ ਗੱਲ ਸਾਹਮਣੇ ਆਂਦੀ ਹੈ ਕਿ ਉਹ ਮੈਂਟਲੀ ਅਬਸੈਟ ਸੀ ਬੰਦਾ ਉਹ ਉਹ ਮਤਲਬ ਠੀਕ ਨਹੀਂ ਸੀ ਉਹ ਬਿਮਾਰ ਸੀ ਇਹਨੂੰ ਕਿਵੇਂ ਦੇਖਦੇ ਹੋ ਤੁਸੀਂ ਵੇਖੋ ਜੀ ਮੈਂ ਤੇ ਇਹ ਡਾਕਰੀ ਡਾਕਟਰੀ ਦਸਤਾ ਤੇ ਜਿੰਨੇ ਮੈਂਟਲੀ ਨੇ ਉਹ ਘਰ ਦੇ ਨੂੰ ਨਹੀਂ ਮਾਰਦੇ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਹੀ ਦਿਸਦਾ ਪਿਆ ਹੂੰ ਉਹ ਮੈਂ ਇਹ ਨਹੀਂ ਕਹਾਂਗਾ ਬੰਦਾ ਆਪੇ ਘਰ ਦੇ ਨੂੰ ਮਾਰੇ ਉਹ ਉਹ ਉਹਦੇ ਸਾਹਮਣੇ ਉਹਦਾ ਮਾਂ ਬਾਪ ਆਇਆ ਉਹਦੇ ਸਾਹਮਣੇ ਹੋਰ ਆਇਆ ਉਹਦੇ ਨਿਆਣਿਆਂ ਦੇ ਘਰ ਘਰ ਵੀ ਕਿਤਾਬਾਂ ਆਉਣਗੀਆਂ ਉਹ ਕਿਉਂ ਨਹੀਂ ਪਾੜਦਾ ਜਿੰਨੇ ਮੈਂਟਲ ਨੇ ਇਹ ਮੈਂਟਲ ਨਹੀਂ ਯਾਦ ਰੱਖਿਓ ਇਹ ਬੰਦੇ ਜਾਣ ਬੁਝ ਕੇ ਉਸ ਥਾਂ ਤੇ ਪਹੁੰਚਦੇ ਆ ਕੋਈ ਸਾਜ਼ਿਸ਼ ਇਹਦੇ ਪਿੱਛੇ ਮੇਰਾ ਖਿਆਲ ਕਿਉਂਕਿ ਮੈਂ ਮੈਂ ਇੱਕ ਖੋਜ ਪ੍ਰਚਾਰ ਪਾਸੇ ਨਹੀਂ ਪਰ ਇਹਦੇ ਪਿੱਛੇ ਕੋਈ ਨਾ ਕੋਈ ਘਟਨਾ ਕਰਮ ਜ਼ਰੂਰ ਹੁੰਦਾ ਹੈ ਬਹੁਤੇ ਲੋਕਾਂ ਵਿੱਚ ਇਹ ਸਾਬਿਤ ਕਰਨ ਦੀ ਹੋੜ ਲੱਗੀ ਰਹਿੰਦੀ ਹੈ ਹਰ ਵਾਰ ਕਿ ਮੈਂ ਵੱਡਾ ਸਿੱਖ ਹਾਂ ਅਸਲ ਵਿੱਚ ਇੱਕ ਸਿੱਖ ਦਾ ਕੀ ਕਿਰਦਾਰ ਕੀ ਹੁੰਦਾ ਯਾਦ ਰੱਖਿਓ ਧਰਮ ਦੀ ਦੁਨੀਆ ਜਿਹੜਾ ਬੰਦਾ ਕਹਿੰਦਾ ਨਾ ਮੈਂ ਬਹੁਤ ਵੱਡਾ ਕੱਲਾ ਸਿੱਖ ਨਹੀਂ ਜੇ ਮੁਸਲਮਾਨ ਕਹੇ ਹਿੰਦੂ ਕਹੇ ਜੋਗੀ ਕਹੇ ਮੈਂ ਬਹੁਤ ਵੱਡਾ ਹਾਂ ਗੁਰੂ ਰਣ ਸਾਹਿਬ ਨੇ ਇੱਕ ਸਿੱਧਾ ਜਿਹਾ ਫੈਸਲਾ ਦਿੱਤਾ ਆਪਸ ਕੋ ਜੋ ਪੜਾ ਕਹਾਵਤ ਇਸ ਐਪਲਾਈ ਨਿਕਟ ਨਾ ਆਵੇ ਜਿਹੜਾ ਇਹ ਕਹਿੰਦਾ ਮੈਂ ਬੜਾ ਚੰਗਾ ਵਾਂ ਤੇ ਮਹਾਰਾਜ ਕਹਿੰਦੇ ਇਹ ਗੱਲ ਚੇਤੇ ਰੱਖੋ ਚੰਗਾ ਨਹੀਂ ਹੋਣਾ ਹੂੰ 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 ਆਪਸ ਕੋ ਜੋ ਜਾਣਾ ਹੈ ਨੀਚਾ ਸੋਊ ਗਣੀਆ ਸਭ ਤੇ ਉੱਚਾ ਜਿਹੜਾ ਆਪਣੇ ਆਪ ਨੂੰ ਨਿਮਰਤਾ ਚ ਰੱਖਦਾ ਬਾਬਾ ਜੀ ਉਹ ਸਭ ਤੋਂ ਉੱਚਾ ਜੇ ਮੈਂ ਇਹ ਸਭ ਮੇਰੀ ਗੱਲ ਸੁਣੋ ਗੁਰੂਗੰਨ ਸਾਹਿਬ ਚ ਇੱਕ ਬਚਨ ਹੈ ਤੀਰਤ ਵਰਤ ਅਰਦਾਨ ਕਰ ਮਨ ਮੈਂ ਧਰੈ ਗੁਮਾਨ ਹੂੰ ਤੀਰਤੇ ਗਿਆ ਵਰਤ ਰਖੇ ਧਰਮ ਦੇ ਕਰਮ ਕੀਤੇ ਨਾ ਪਰ ਮਨ ਚ ਹੰਕਾਰ ਆ ਗਿਆ ਮੇਰੇ ਵਰਗਾ ਕੋਈ ਨਹੀਂ ਤੇ ਮਹਾਰਾਜ ਕਹਿੰਦੇ ਆ ਨਾਨਕ ਨੇ ਫਲ ਜਾਤ ਤੇ ਜਿਉਂ ਕੁੰਚਰ ਇਸ਼ਨਾਨ ਉਸ ਦਾ ਧਰਮ ਦਾ ਕਰਮ ਇਸ ਤਰ੍ਹਾਂ ਜਿਵੇਂ ਹਾਥੀ ਨੂੰ ਇਸ਼ਨਾਨ ਕਰਾਉ ਤੇ ਆਪਣੇ ਮਿੱਟੀ ਪਾ ਲਈਦਾ ਹੈ ਕਿ ਨਹੀਂ ਜੀ ਇਹ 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 ਸਾਬਤ ਕਰਨਾ ਨਹੀਂ ਮੈਂ ਵੱਡਾ ਸੇਖਾਂ ਇਹ ਇਹ ਸਾਬਤ ਕਰਨ ਦੀ ਲੋੜ ਨਹੀਂ ਸਾਨੂੰ ਇਹ ਲੋੜ ਹੈ ਅਸੀਂ ਨਿਮਰਤਾ ਚ ਰਹਿ ਕੇ ਇਹ ਸਤਿਗੁਰੂ ਸਾਨੂੰ ਤੋਂ ਪ੍ਰਵਾਨ ਕਰ ਲੈ ਅਸੀਂ ਪ੍ਰਵਾਨ ਹੋਣ ਜੁਕੇ ਨਹੀਂ ਅੱਛਾ ਭਾਈ ਸਾਹਿਬ ਨੌਜਵਾਨਾਂ ਦੇ ਵਿੱਚ ਨਸ਼ੇ ਦਾ ਰੋਜ਼ਾਨ ਬੜਾ ਵਧ ਰਿਹਾ ਨੌਜਵਾਨਾਂ ਨੂੰ ਵਾਪਸ ਕਿਵੇਂ ਮੋੜੀਏ ਇਗਲ ਚਿੱਤੇ ਰੱਖੋ ਨਸ਼ਾ ਵਰਲਡ ਵਾਈਡ ਬਿਮਾਰੀ ਹੈ ਕੱਲਾ ਪੰਜਾਬ ਨਹੀਂ ਹੈਗਾ ਮੈਂ ਅਮਰੀਕਾ ਕੈਨੇਡਾ ਜਾਣਾ ਇੰਗਲੈਂਡ ਜਾਣਾ ਉੱਥੇ ਬਹੁਤ ਜ਼ਿਆਦਾ ਨਸ਼ਾ ਹੈ ਹੈ ਕਿ ਨਹੀਂ ਜੀ ਤੇ ਗੱਲ ਫਿਰ ਉੱਥੇ ਜਿਹੜਾ ਤੁਹਾਡਾ ਪਹਿਲਾ ਸਵਾਲ ਸੀ ਬੰਦੇ ਦਾ ਮਾਈਂਡ ਹੀ ਹੈ ਅਟੈਚਮੈਂਟ ਹੀ ਡਿਟੈਚਮੈਂਟ ਪੈਦਾ ਕਰੇਗੀ ਮੈਂ ਤਾਂ ਇਹ ਕਹਿ ਸਕਦਾ ਜੇ ਬੰਦਾ ਚੰਗੀਆਂ ਕਿਤਾਬਾਂ ਪੜ੍ਹੇਗਾ ਚੰਗੇ ਬੰਦਿਆਂ ਦੀ ਸਹੋਬਤ ਕਰੇਗਾ ਜੇ ਨੂੰ ਚੰਗਾ ਕੰਮ ਮਿਲੇਗਾ ਉਸ ਤੋਂ ਬਾਅਦ ਜੇ ਆਤਮ ਚਿੰਤਨ ਕਰੇਗਾ ਫਿਰ ਬੰਦਾ ਨਸ਼ੇ ਤੋਂ ਮੁਕਤ ਹੋ ਸਕਦਾ ਮਤਲਬ ਉਹੀ ਬੇਰੋਜ਼ਗਾਰੀ ਦੇ ਨਾਲ ਇਹ ਲਿੰਕ ਜੁੜਿਆ ਕਿਦ ਰਣਾ ਕਿਦ ਰੇ ਜਦੋਂ ਤੁਸੀਂ ਵਿਹਲੇ ਬੈਠੇ ਹੋ ਸੋਸਾਇਟੀ ਸਾਡੀ ਉਹੋ ਜੀ ਨਹੀਂ ਜਦੋਂ ਤੁਹਾਡੇ ਮੇਰੀ ਗੱਲ ਦਾ ਧਿਆਨ ਦਿਓ ਮੈਂ ਕਦੀ ਗੀਤ ਨਹੀਂ ਨੇ ਸੁਣਦਾ ਜੀ ਪਰ ਮੈਂ ਨਫ਼ਰਤ ਨਹੀਂ ਕਰਦਾ ਜਦੋਂ ਤੁਹਾਡਾ ਕਲਚਰ ਨਸ਼ੇ ਨੂੰ ਪ੍ਰਮੋਟ ਕਰ ਰਿਹਾ ਹੂੰ ਹੂੰ ਜਦੋਂ ਤੁਹਾਡਾ ਕਲਚਰ ਔਰਤ ਦੇ ਅੰਗਾਂ ਨੂੰ ਪ੍ਰਮੋਟ ਕਰ ਰਿਹਾ ਅਸੀਂ ਸਾਰੇ ਕਹਿੰਦੇ ਆ ਵੀ ਮੈਂ ਕੱਲ ਤੁਹਾਨੂੰ ਵੀਡੀਓ ਕਰਾਂ ਵੀ ਔਰਤ ਦੀ ਬੜੀ ਵੱਡੀ ਥਾਂ ਹੈ ਔਰਤ ਦਾ ਸਨਮਾਨ ਚਾਹੀਦਾ ਤੇ ਬੰਦਾ ਕਿੱਡਾ ਬੇਈਮਾਨ ਹੈ ਜਿੰਨੀਆਂ ਗਾਲਾਂ ਕੱਢਦਾ ਔਰਤ ਨੂੰ ਕੱਢਦਾ ਹੂੰ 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 ਜੇ ਮਾਂ ਭੈਣ ਕਿਸੇ ਦੀ ਜਾਂ ਧੀ ਨੂੰ ਅਪਸ਼ਬਦ ਬੋਲਦਾ ਉਹ ਔਰਤ ਨਹੀਂ ਇਹਦੇ ਵਿੱਚ ਇਹ ਵੀ ਨਸ਼ੇ ਦਾ ਰੁਝਾਨ ਬਹੁਤ ਜ਼ਿਆਦਾ ਹੈ ਇਹਨੂੰ ਪੋਲੀਟੀਕਲ ਗੇਮ ਬਣਾ ਕੇ ਜੀ ਆਪਾਂ ਮੈਂ ਘਟਾ ਦਿੱਤਾ ਇਹਨਾਂ ਵਧਾ ਦਿੱਤਾ ਜਾਂ ਇਹਨਾਂ ਬਹਤਾਤਾ ਇਹਨਾਂ ਘਟਾਤਾ ਗੱਲ ਇਹ ਵੀ ਜੀ ਨੌਜਵਾਨ ਜਿਹੜਾ ਹੈ ਇੱਥੇ ਬੇਰੋਜ਼ਗਾਰੀ ਦੀ ਗੱਲ ਕਰਾਂਗੇ ਬਾਹਰ ਕਿਹੜੀ ਬੇਰੋਜ਼ਗਾਰੀ ਹੈ ਅਮਰੀਕਾ ਵਿੱਚ ਤਾਂ ਤੁਸੀਂ ਜਾ ਕੇ ਦੇਖੋਗੇ ਬੱਚੇ ਨਸ਼ਾ ਕਰ ਰਹੇ ਅਸਲ ਜੀ ਨਸ਼ਾ ਬੰਦਾ ਜਿਹੜਾ ਆਪਣੇ ਮੂਲ ਤੋਂ ਟੁੱਟ ਚੁੱਕਾ ਹੈ ਨਸ਼ਾ ਕਰਨ ਵਾਲੇ ਦੇ ਅੰਦਰ ਵੀ ਇੱਕ ਭੁੱਖ ਹੈ ਮੈਨੂੰ ਸਕੂਨ ਮਿਲੇ ਉਹ ਸਕੂਨ ਅੱਧੇ ਘੰਟੇ ਦਾ ਬਣਾਇਆ ਹੋਇਆ ਨਸ਼ੇ ਨੇ ਜੇ ਬੰਦਾ ਰੋਹਾਨੀਅਤ ਦੇ ਤੌਰ ਤੇ ਆਤਮ ਚਿੰਤਨ ਕਰੇਗਾ ਪੋਜ਼ਿਟਿਵ ਚੱਲੇਗਾ ਸੱਚ ਇਹ ਵੀ ਉਹਦੇ ਅੰਦਰ ਹੀ ਇੰਨਾ ਕੁ ਟਿਕਾਉ ਜਨ ਉਹਨੂੰ ਨਸ਼ੇ ਦੀ ਲੋੜ ਨਹੀਂ ਪੈਂਦੀ। ਮਤਲਬ ਇਨਸਾਨ ਦੇ ਉੱਪਰ ਆਪਣੇ ਆਪ ਹੀ ਉਹ ਕੰਟਰੋਲ ਹੈ। ਅਗਰ ਉਹ ਕੰਟਰੋਲ ਕਰ ਲਵੇ, ਅਗਰ ਚੰਗੇ ਰਾ ਪਵੇ ਤਾਂ ਉਹ ਉਧਰ ਝੁਕਾਉਣੀ ਪਏਗਾ ਉਸ ਨੌਜਵਾਨ ਦਾ। ਕੋਈ ਵੀ ਨਸ਼ਾ ਲੈ ਰਿਹਾ ਕਿਸੇ ਤਰ੍ਹਾਂ ਦਾ। ਇਹਨੂੰ ਹਿਊਮਨ ਬੀਿੰਗ ਲਵੋ। ਨਾ ਇਹਨੂੰ ਖਿੱਤੇ ਨਾਲ ਜੋੜੋ, ਨਾ ਇਹਨੂੰ ਧਰਮ ਨਾਲ ਜੋੜੋ। ਇਨਸਾਨੀ ਫਿਤਰਤ ਹੈ ਕਿ ਇਹ ਬੰਦਾ ਜਦੋਂ ਅੰਦਰੋਂ ਪਟਕਦਾ ਹੈ ਫਿਰ ਇਹ ਰਾਹ ਲੱਭਦਾ ਹੈ। ਜੇ ਅੰਦਰੋਂ ਬੰਦਾ ਟਿਕਿਆ ਹੋ ਗਿਆ ਫਿਰ ਰਾਹ ਕਿਉਂ ਲੱਭੇਗਾ? ਮੰਗੂ ਮਠ ਡਾਂਗਮਾਰ ਸਾਹਿਬ ਅਤੇ ਹਰੀਦੁਆਰ ਦੇ ਵਿੱਚ ਜਿੱਥੇ ਗੁਰੂ ਨਾਨਕ ਸਾਹਿਬ ਨੇ ਬ੍ਰਾਹਮਣਾਂ ਨੂੰ ਸਮਝਾਉਣ ਲਈ ਪੰਜਾਬ ਵਿੱਚ ਖੇਤਾਂ ਨੂੰ ਪਾਣੀ ਪਾਉਣ ਵਾਲਾ ਵਤੀਰਾ ਵਰਤਿਆ ਸੀ ਉਹਨਾਂ ਧਾਰਮਿਕ ਸਥਾਨਾਂ ਦਾ ਜਿਸ ਤਰ੍ਹਾਂ ਇਤਿਹਾਸ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਪਿਛਲੇ ਸਾਲਾਂ ਦੇ ਵਿੱਚ ਉਹ ਕਿਵੇਂ ਦੇਖਦੇ ਹੋ ਉਹ ਤੁਹਾਡੇ ਵਿਚਾਰ ਕੀ ਨੇ ਉਸ ਬਾਰੇ ਵੇਖੋ ਪਹਿਲੀ ਗੱਲ ਤਾਂ ਇਹ ਵੇ ਵੀ ਇਹ ਜਿਹੜੀਆਂ ਥਾਵਾਂ ਨੇ ਇਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਮੁਬਾਰਕ ਚਰਨ ਪਏ ਬਹੁ ਗਿਣਤੀ ਜਦੋਂ ਆਪਣੀ ਤਾਕਤ ਦੀ ਵਰਤੋਂ ਕਰਕੇ ਇਹੋ ਜਿਹੇ ਥਾਮਾਂ ਨੂੰ ਮਿਟਾਉਣ ਤੁਰ ਪੈਣਾ ਤਾਕਤ ਦੇ ਨਸ਼ੇ ਨਾਲ ਤੇ ਜਿਨ੍ਹਾਂ ਦੇ ਮਟਾਏ ਜਾ ਰਹੇ ਨੇ ਇਹਨਾਂ ਦਾ ਆਪਸੀ ਇੱਕਾ ਨਹੀਂ ਹੈਗਾ ਜਦ ਤੁਸੀਂ ਇੱਕ ਹੋਗੇ ਫਿਰ ਉਹ ਜੇ ਸਾਜਿਸ਼ ਦੀ ਇਨਸਾਨ ਨੂੰ ਖਤਮ ਕਰਨਾ ਚਾਹੇ ਸਾਨੂੰ ਮੈਂ ਸ਼ਬਦ ਵਰਤਾਂਗਾ ਸਿੱਖਾਂ ਨੂੰ ਜਾਂ ਕਿਸ ਤਰ੍ਹਾਂ ਵੀ ਇਹ ਤਾਂ ਫਿਰ ਬੜੀ ਮਾੜੀ ਗੱਲ ਹੈ ਨਾ ਵੀ ਉਹ ਗੁਰੂ ਨਾਨਕ ਸਾਹਿਬ ਮਹਾਰਾਜ ਤਾਂ ਤਕਰੀਬਨ ਇੱਕ ਹਿੰਦੂ তীਰਥਾਂ ਤੋਂ ਜ਼ਿਆਦਾ ਗਏ ਅਰਬ ਵਿੱਚ ਵੀ ਗਏ ਆ ਹੁਣ ਇਹ ਜਿਹੜੀਆਂ ਪਾਕ ਪਵਿੱਤਰ ਥਾਵਾਂ ਨੇ ਇਹਨਾਂ ਨੂੰ ਆਪਾਂ ਢਾਣਾ ਸ਼ੁਰੂ ਕਰ ਦਈਏ ਤੇ ਵੀ ਮਾੜੀ ਗੱਲ ਹੈ ਜੀ ਚਲੋ ਭਾਈ ਸਭ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਪੀਟੀਸੀ ਨੈਟਵਰਕ ਦੇ ਨਾਲ ਜੁੜੇ ਰਹੋ ਮੇਰੇ ਕੈਮਰਾਮੈਨ ਗੁਰਦੇਵ ਅਤੇ ਪਾਲ ਦੇ ਨਾਲ ਮੈਨੂੰ ਇਜਾਜ਼ਤ ਦਿਓ ਦੁਬਾਰਾ ਫੇਰ ਕਿਸੇ ਹੋਰ ਮੁੱਦੇ ਦੇ ਨਾਲ ਮੈਂ ਹਾਜ਼ਰ ਹੋਵਾਂਗਾ ਇਜਾਜ਼ਤ ਦਿਓ ਧੰਨਵਾਦ